ਅਸੀਂ ਕੁੱਤੀਆਂ ਰੱਖਦੇ ਆਂ? ਅਸੀਂ ਕੁੱਤੀਆਂ ਰੱਖਦੇ ਆਂ? ਸਾਡੇ ਡੰਗਰ ਨੇ। ਜਾ ਕੇ ਦੇਖ ਘਰੇ ਦੁੱਧ।
ਆ ਦੁੱਧ ਵਿੱਕੀ ਦੇਖ, ਆ ਦੁੱਧ ਇੱਕ ਨੰਬਰ ਦਾ ਦੁੱਧ ਵਿੱਕੀ ਸਿੰਘ ਤੇਰਾ ਦੇਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਨਾ, ਸ਼ਹੀਦੀ ਸਮਾਗਮ ਚੱਲ ਰਹੇ ਨੇ ਨਾ, ਹਰੇਕ ਗੁਰੂ ਘਰਾਂ ਦੇ ਵਿੱਚ ਆਪਾਂ ਨਾ ਡੇਅਰੀਆਂ ਤੋਂ ਦੁੱਧ ਲੈ ਲੈਂਦੇ ਯਾਰ, ਹਨਾ। ਆ ਸਾਡੇ ਪਿੰਡ ਦੀ ਡੇਅਰੀ ਤੋਂ ਹੀ ਗੁਰੂ ਘਰ ਦੀ ਦੁਕਾਨ 'ਚ ਹੀ ਬੈਠਾ ਪਤੰਦਰ। ਆ ਜਮੀ ਸ਼ਰਮ ਈ ਲਾਹਤੀ ਪਤੰਦਰ ਨੇ, ਦੇਖ ਲਓ। ਪਤਾ ਨਹੀਂ ਕੀ ਆ ਕੀ ਨਾ, ਪਲਾਸਟਿਕ ਯਾਰ। ਆਪਣੇ ਵੀ ਘਰਾਂ 'ਚ ਦੁੱਧ ਖਰਾਬ ਹੁੰਦਾ ਹੁੰਦਾ ਨਾ, ਮੈਂ ਤਾਂ ਕਦੇ ਦੇਖਿਆ ਨਹੀਂ ਵੀ ਇਹੋ ਜਿਹਾ ਕੁਝ ਬਣ ਜੇ ਯਾਰ। ਲੈ ਦੱਸ, ਜੇ ਹੁਣ ਫੋਨ ਕਰਕੇ ਪੁੱਛ ਲਿਆ ਉਹਨੂੰ ਵੀ ਯਾਰ ਆਹ ਐਂ ਕਰਕੇ ਗੱਲ ਹੋ ਗਈ, ਸਾਡੇ ਗਲ ਪੈਂਦਾ ਯਾਰ। ਦੱਸੋ ਹੁਣ ਇਹ ਸਹੀ ਹੈ ਕਿ ਗਲਤ ਹੈ, ਤੁਸੀਂ ਆਪ ਹੀ ਲਾ ਲਓ ਹਿਸਾਬ। ਸਮਝ ਤੋਂ ਬਾਹਰ ਆ। ਰੇਟ ਲਾਉਣਾ ਅੜ ਕੇ, ਰੇਟ ਵੀ ਅੜ ਕੇ ਲੈਣਾ ਪੂਰਾ। ਤੇ ਦੇਖ ਲਓ ਹੁਣ।
ਚੀਜ਼ ਤਾਂ ਵਧੀਆ ਦੇ ਦਿਓ ਕਈ ਜਾਂ ਰੇਟ ਲੈਣਾ।
ਉਹੀ ਗੱਲ ਆ ਵੀ ਮਾੜਾ ਮੋਟਾ ਗੁਰੂ ਘਰ ਦੀ ਸ਼ਰਮ ਕਰ ਲਓ ਯਾਰ, ਬੈਠੇ ਵੀ ਗੁਰੂ ਘਰ ਚੋਂ ਪਤੰਦਰੋ ਤੁਸੀਂ, ਗੁਰੂ ਘਰ ਨਾਲੇ ਠੱਗੀਆਂ ਲਾਈ ਜਾਂਦੇ ਹੋ, ਮੈਂ ਤਾਂ ਹੈਰਾਨ ਆ ਯਾਰ। ਮਾੜੀ ਮੋਟੀ ਸ਼ਰਮ ਕਰ ਲਓ ਇਹ ਚੀਜ਼ਾਂ ਨੂੰ, ਇਹ ਚੀਜ਼ਾਂ ਨਾਲ ਗਾਹਾਂ ਨਹੀਂ ਲੰਘਣ ਲੱਗੇ ਤੁਸੀਂ। ਇਹੋ ਜਿਹਾ ਕੋਈ ਲੋਕਾਂ ਨੂੰ ਅੱਜ ਸਾਰੀ ਦਿਹਾੜੀ ਲੋਕਾਂ ਨੇ ਗਰਮੀ 'ਚ ਪਿੰਡ ਦਿਆਂ ਨੇ ਸੇਵਾ ਕਰੀ ਆ, ਠੀਕ ਆ।
ਅੱਜ ਪਾਣੀ।
ਤੁਸੀਂ ਭੈਣ ਯਾਰ ਪਾਪ ਕਰਿਆ, ਗਾਲਾਂ ਨਿਕਲਦੀਆਂ ਨੇ ਮੈਥੋਂ। ਤੁਸੀਂ ਪਾਪ ਕਰਿਆਗਾ ਕੀ? ਕਿੰਨਾ ਕੱਢ ਲਿਆ ਉਹਦੇ ਵਿੱਚੋਂ? 1000 ਕੱਢ ਲਿਆ ਹੋਊਗਾ। ਕਿੰਨਾ ਲੈਤਾ ਇਹ ਦੁੱਧ ਜੀ ਆਪਾਂ ਨੇ?
20 ਕਿਲੋ।
20 ਕਿਲੋ ਦੁੱਧ ਲੈਤਾ ਇਹਦਾ, ਕਿੰਨੇ ਦਾ ਹੋਇਆ ਲੈ? 400 ਦਾ ਦੁੱਧ ਹੈ ਨਹੀਂ ਤੇਰਾ। 400 ਚ ਹੁਣ ਤੇਰੀ ਕੋਠੀ ਪੈ ਜੂ? ਦੱਸ, ਤੂੰ ਮਾੜੀ ਮੋਟੀ ਤਾਂ ਸ਼ਰਮ ਕਰ ਲੈ। ਕਿਸੇ ਨੂੰ ਊਂ ਕਿਸੇ ਨੂੰ ਪਰਾਈ ਪਰਸਨਲੀ ਵੇਚਣਾ, ਉਹ ਮੰਨੀ ਗੱਲ, ਤੂੰ ਕੱਢੀ ਜਾਂਦਾ ਹੋਵੇਂਗਾ। ਦਾ ਤੇਰੇ ਤੇ ਕੀ ਯਕੀਨ ਕਰੂ ਬੰਦਾ? ਕੀ ਤੇਰੇ ਕੋਲੇ ਖੁਸ਼ੀ ਗਮੀ ਜਾ ਕੇ ਖੜ ਜੂ ਯਾਰ? ਹੈ ਕੋਈ ਯਕੀਨ? ਦੱਸੋ ਯਾਰ, ਹੈਗੀ ਇਨਸਾਨੀਅਤ?
ਨਹੀਂ, ਨਹੀਂ ਵੀਰੇ, ਨਿੱਕੇ ਨਿੱਕੇ ਬੱਚਿਆਂ ਨੇ ਪੀਤਾ ਵਿਚਾਰਿਆਂ ਨੇ।
ਉਹੀ ਤਾਂ ਗੱਲ ਆ ਯਾਰ, ਤੂੰ ਤਾਂ ਪਤੰਦਰਾ ਗੁਰੂ ਘਰ 'ਚ ਰਹਿਣਾ, ਨਾਲੇ ਤੂੰ ਗੁਰੂ ਘਰ ਦੇ ਨੂੰ ਤੂੰ ਆਹ ਕੁਛ ਉਹ ਕਰ ਰਿਹਾ ਯਾਰ, ਦੇਖ ਨਾ।
ਲਾਲੀ ਓਏ, ਲਾਲੀ ਓਏ।
ਬਰਬਾਦ ਕਰਤੇ ਲੋਕ, ਕੋਈ ਜਵਾਕ ਪੀਂਦਾ, ਕੋਈ ਕੁਝ ਪੀਂਦਾ, ਕੋਈ ਕੁਝ ਪੀਂਦਾ। ਸਵਾ ਵੇਲੇ ਬਰਬਾਦੀ ਕਰਤੀ ਜਵਾਕਾਂ ਦੀ ਉਹਨਾਂ ਨੇ। ਸਿਆਣ।
ਪੁਲਿਸ ਨੂੰ ਫੋਨ ਕਰੋ ਕਹਿੰਦਾ।
4 ਕੁਇੰਟਲ।
ਓਏ ਪਰਦਾ।
ਉਹ ਜਾ ਗੋਇਆ। ਉਹ ਮਹੀਨੇ ਦੇ ਮਾਘ ਦੇ ਮਹੀਨੇ ਦੇ ਜਵਾਕਾਂ ਨੇ ਕਿਵੇਂ ਇਕੱਠਾ
ਹੋਰ।
ਉਹੀ ਤਾਂ ਗੱਲ ਕਰਦੇ ਵੀ ਐਡਾ ਜ਼ਹਿਰ, ਐਡਾ ਨਿੱਡਰ ਬੰਦਾ, ਤੇਰੇ ਜਵਾਕ ਜੂਕੇ ਨਹੀਂ ਮਿਲਦੇ।
ਉਹਦੇ ਕੋਲ ਮੰਗ ਕੇ ਮੰਗ ਕੇ ਜਿੰਨਾ ਪਾਪੀ ਨਹੀਂ ਹੈ।
ਨਾ ਅਸੀਂ ਕੁੱਤੀਆਂ ਰੱਖਦੇ ਆ, ਅਸੀਂ ਕੁੱਤੀਆਂ ਰੱਖਦੇ ਆ, ਸਾਡੇ ਡੰਗਰ ਨੇ। ਜਾ ਕੇ ਦੇਖ ਜੇ ਘਰੇ ਦੁੱਧ ਨਹੀਂ ਵਰਤਦੇ
ਘਰੋਂ ਬਣਾ ਲਾ ਲਿਆਉਂਦੇ ਸਾਰੇ।
ਇਹਦਾ ਫੁੱਦੂ ਬਣਾਈ ਜਾਣਾ।
ਨਾਲੇ 4 ਵਜੇ ਕਿਹਨੇ ਚੋਲਿਆ ਖੂਲਾ ਭੈਣ ਤੇ ਦੱਸੀ ਬਣਾ ਢੋਲ ਭਰ ਲੈ ਇੱਥੋਂ ਤੂੰ।
ਕਹਿੰਦਾ ਪਨੀਰ।